ਤਾਂ ਹਾਂਜੀ ਬੱਚਿਓ, ਅੱਜ ਆ ਤੁਹਾਡਾ ਟਿਊਸ਼ਨ ਦਾ ਪਹਿਲਾ ਦਿਨ ਤੇ ਤੁਹਾਨੂੰ ਮੈਂ ਪਹਿਲਾਂ ਦੱਸਣ ਲੱਗੀ ਆ ਤੇ ਮੇਰਾ ਸੁਭਾਅ ਬਹੁਤ ਆ ਕੱਬਾ, ਤੇ ਤੁਸੀਂ ਇੱਧਰ ਉੱਧਰ ਦੀਆਂ ਗੱਲਾਂ 'ਚ ਧਿਆਨ ਨਹੀਂ ਦੇਣਾ ਤੇ ਤੁਸੀਂ ਸਿਰਫ ਪੜ੍ਹਾਈ 'ਚ ਹੀ ਧਿਆਨ ਦੇਣਾ, ਸਮਝ ਗਏ?
Yes ma'am.
ਤੇ ਅੱਜ ਆਪਾਂ ਸਭ ਤੋਂ ਪਹਿਲਾਂ ਪੜਾਂਗੇ ਵਾਤਾਵਰਨ ਬਾਰੇ। ਤਾਂ ਹਾਂਜੀ ਸਤਨਾਮ ਬੇਟਾ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਘਰ ਦੀ ਸਫਾਈ ਕਿਵੇਂ ਰੱਖਣੀ ਚਾਹੀਦੀ ਆ?
ਘਰ ਦੀ ਸਫਾਈ ਸਾਨੂੰ ਹਰ ਰੋਜ਼ ਝਾੜੂ ਮਾਰ ਕੇ ਰੱਖਣਾ ਚਾਹੀਦਾ ਤੇ ਭਾਂਡੇ ਧੋ ਕੇ ਰੱਖਣੇ ਚਾਹੀਦੇ ਜੀ।
ਵੈਰੀ ਗੁੱਡ ਬੇਟਾ, ਬੈਠੋ।
ਮੈਡਮ ਜੀ, ਇਹ ਤਾਂ ਝੂਠ ਬੋਲਦਾ। ਮੈਂ ਇਹਦੇ ਘਰੇ ਇਹਦੀ ਮੰਮੀ ਨੂੰ ਤਾਂ ਕਦੇ ਝਾੜੂ ਮਾਰਦੇ ਵੇਖਿਆ ਨਹੀਂ, ਪਰ ਮੈਂ ਇਹਦੇ ਝਾੜੂ ਪੈਂਦੇ ਬਹੁਤ ਵਾਰੀ ਵੇਖੇ ਆ।
ਮੈਡਮ ਜੀ, ਇਹ ਜੀ ਗੱਪ ਮਾਰੀ ਜਾਂਦਾ ਜੀ, ਭਾਂਡੇ ਤਾਂ ਇਹਦਾ ਡੈਡੀ ਮਾਂਜੀ ਜਾਂਦਾ ਤੇ ਇਹਦੀ ਮੰਮੀ ਦੇ ਫੋਨ ਤੇ ਰੀਲਾਂ ਵੇਖੀ ਜਾਂਦੀ ਹੁੰਦੀ ਆ ਜੀ।
ਬਹਿ ਬਹਿ ਜਾ ਥੱਲੇ। ਨਾਲ ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਆਸੇ-ਪਾਸੇ ਦੀਆਂ ਗੱਲਾਂ 'ਚ ਧਿਆਨ ਨਾ ਦਿਆ ਕਰੋ। ਹਾਂ ਵੇ, ਤੁਸੀਂ ਦੋਨੇ ਕਿਵੇਂ ਲੇਟ ਆਏ ਆ?
ਅਸੀਂ ਮੈਡਮ ਜੀ?
ਹਾਂ ਹਾਂ, ਤੁਹਾਨੂੰ ਹੀ ਪੁੱਛਿਆ।
ਦੱਸਦਾ ਮੈਡਮ ਜੀ, ਇਹਦੀ ਬੀਬੀ ਦੇ ਪਾਪਾ ਲੜ ਪਏ।
ਕਿਵੇਂ, ਤੁਸੀਂ ਖੜ ਕੇ ਲੜਾਈ ਦੇਖਦੇ ਸੀ ਇੱਥੇ?
ਨਹੀਂ ਨਹੀਂ ਜੀ, ਲੜਾਈ ਕਾਹਨੂੰ, ਇਹਦੀ ਇੱਕ ਚੱਪਲ ਇਹਦੇ ਪਾਪੇ ਦੇ ਹੱਥ ਸੀ ਤੇ ਇੱਕ ਚੱਪਲ ਇਹਦੀ ਬੀਬੀ ਦੇ ਹੱਥ 'ਚ। ਜਦੋਂ ਉਹਨਾਂ ਦੀ ਲੜਾਈ ਖਤਮ ਹੋਈ ਤੇ ਇਹ ਚੱਪਲਾਂ ਪਾਈਆਂ ਪੈਰ 'ਚ ਤੇ ਅਸੀਂ ਆਏ ਆ ਜੀ।
ਚੱਲ ਇੱਧਰ ਆ ਕੇ ਬੈਠ ਮੂਹਰੇ। ਚੱਲ ਅਰਪਣ, ਤੂੰ ਮੈਨੂੰ ਇਹ ਦੱਸ ਸੱਚ ਤੇ ਵਹਿਮ 'ਚ ਕੀ ਅੰਤਰ ਆ?
ਮੈਡਮ ਜੀ, ਸੱਚ ਤੇ ਵਹਿਮ।
ਤੇਰਾ ਤਾਂ ਗੇਮ ਬਜਾਨਾ ਪੜੇਗਾ।
ਮੈਡਮ ਜੀ, ਤੁਸੀਂ ਸਾਨੂੰ ਪੜ੍ਹਾਈ ਜਾਂਦੇ, ਇਹ ਸੱਚ ਆ।
Very good.
ਅਸੀਂ ਪੜ੍ਹ ਰਹੇ ਹਾਂ ਜੀ, ਇਹ ਤੁਹਾਡਾ ਵਹਿਮ ਆ ਜੀ।
ਚੱਲ ਬੈਠ ਥੱਲੇ। ਚੱਲ ਵੇ ਉੱਠਾ ਜਾਂ ਖੜਾ ਹੋ। ਤੈਨੂੰ ਕਿਹਾ, ਤੈਨੂੰ ਕਿਵੇਂ ਹੱਥ ਧਰ ਕੇ ਬੈਠਾ, ਜਿਵੇਂ ਇੱਥੇ ਸਰਕਸ ਚੱਲਦੀ ਹੁੰਦੀ ਆ। ਚੱਲ ਮੈਂ ਤੈਨੂੰ ਇੱਕ ਪੰਜਾਬੀ ਦਾ ਵਾਕ ਦੱਸਦੀ ਆ ਤੇ ਉਹਦੀ ਮੈਨੂੰ ਅੰਗਰੇਜ਼ੀ ਬਣਾ ਕੇ ਦੱਸ। ਬਸੰਤ ਨੇ ਤੁਹਾਨੂੰ ਮੁੱਕਾ ਮਾਰਿਆ।
ਓ ਮਾਈ ਡੌਗ।
ये फंस गया सी एम।
तू तो गया बेटे।
अब देख तू, अब दे, अब तू गया बेटा।
ਬਸੰਤ ਨੇ ਮੈਨੂੰ ਮੁੱਕਾ ਮਾਰਿਆ ਜੀ?
ਹਾਂ ਹਾਂ, ਤੈਨੂੰ ਮੁੱਕਾ ਮਾਰਿਆ।
ਬਸੰਤ ਪੰਚਮੀ।
ਮੈਂ ਤਾਂ ਡਰ ਗਈ।
ਸਹੀ ਲੱਗਿਆ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸੋ ਕਮੈਂਟ ਕਰਕੇ ਜਰੂਰ ਦੱਸੋ ਜੀ ਜਿਹੜੀ ਸਾਡੀ ਨਿੱਕੀ ਜਿਹੀ ਕੋਸ਼ਿਸ਼ ਆ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗੀ ਜੀ।
ਹਾਂਜੀ, ਤੁਸੀਂ ਸਾਰਿਆਂ ਨੇ ਲਾਈਕ ਵੀ ਕਰਨਾ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ।
ਤੇ ਇੱਕ ਚੀਜ਼ ਹੋਰ ਆ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਇੱਕ ਨਾ ਜੀ ਵੀਡੀਓ ਦੇ ਵਿੱਚ ਆਉਂਦਾ ਹੁੰਦਾ ਜੀ ਹਾਈ ਪੁਆਇੰਟ, ਉਹ ਹਾਈ ਪੁਆਇੰਟ ਜ਼ਰੂਰ ਦਿਓ, ਕਿਉਂਕਿ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਵੀ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਪ੍ਰੋਜੈਕਟ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਧੰਨਵਾਦ।